ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਸਫ਼ਰ ਕਰ ਰਹੇ ਹਾਂ safar e shadat ਤੇ, ਜਿਵੇਂ ਤੁਸੀਂ ਪਿਛਲੇ ਬਲੌਗ ਦੇਖੇ ਨੇ ਇਸ ਸੀਰੀਜ਼ ਦੇ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ Fatehgarh Sahib ਵਿਖੇ ਤੇ ਇਸ ਤੋਂ ਪਿਛਲੇ ਬਲੌਗ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਸੀਗੇ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਦੇ। ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ Mata Gujri ji ਨੂੰ ਇੱਕ ਦਿਨ ਕੈਦ ਕਰਕੇ ਰੱਖਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਸੂਬਾ ਸਰਹੰਦ ਦੇ ਸਿਪਾਹੀ ਉਹਨਾਂ ਨੂੰ ਇੱਥੇ ਲੈ ਆਏ ਸੀਗੇ, ਸਰਹੰਦ ਜਾਣੀ ਕਿ Fatehgarh Sahib ਵਿਖੇ ਲੈ ਆਏ ਸੀਗੇ ਤੇ ਇੱਥੇ Thanda Burj ਵਿੱਚ ਰੱਖਿਆ ਗਿਆ ਸੀਗਾ ਤੇ ਸੂਬੇ ਦੀ ਕਚਹਿਰੀ ਲੱਗਦੀ ਸੀ। ਉਹ ਸਾਰੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ Thanda Burj ਦੇ ਤੇ ਜਿਹੜੀਆਂ ਨੀਹਾਂ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਨੀਹਾਂ ਵਿੱਚ ਚਿਣਿਆ ਗਿਆ ਸੀ ਜਿਸ ਸਥਾਨ ਤੇ, ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਜਿਸ ਸਥਾਨ ਤੇ ਸਾਹਿਬਜ਼ਾਦਿਆਂ ਦਾ ਤੇ Mata Gujri ji ਦਾ ਸੰਸਕਾਰ ਕੀਤਾ ਗਿਆ ਸੀ ਉਸ ਸਥਾਨ ਦੇ, ਉਸ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਬਲੌਗ ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਕਰਦੇ ਹਾਂ ਦਰਸ਼ਨ। ਜਿਸ ਸਥਾਨ ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਹੈ Thanda Burj. ਇਸ Thanda Burj ਵਿੱਚ ਹੀ Baba Jorawar Singh ji ਤੇ Baba fateh Singh ji ਤੇ Mata Gujri ji ਨੂੰ ਕੈਦ ਕੀਤਾ ਗਿਆ ਸੀਗਾ ਸੂਬਾ ਸਰਹੰਦ ਵੱਲੋਂ ਤੇ ਜਦੋਂ ਉਹਨਾਂ ਨੂੰ ਮੋਰਿੰਡੇ ਕੋਤਵਾਲੀ ਚੋਂ ਲਿਆਂਦਾ ਗਿਆ, ਇਸ ਸਥਾਨ ਤੇ ਲਿਆਂਦਾ ਗਿਆ ਸੀ ਤੇ ਇਸ ਬੁਰਜ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ। ਤਿੰਨ ਦਿਨ ਸਾਹਿਬਜ਼ਾਦਿਆਂ ਨੂੰ ਇਸ ਸਥਾਨ ਤੇ ਰੱਖਿਆ ਗਿਆ ਸੀਗਾ ਤੇ ਉਹਨਾਂ ਸਮਿਆਂ ਵਿੱਚ Thanda Burj ਦੇ ਪਿੱਛੋਂ ਦੀ ਇੱਕ ਨਦੀ ਵੀ ਚੱਲਦੀ ਹੁੰਦੀ ਸੀ ਕਿਹਾ ਜਾਂਦਾ। ਤੇ ਇਸ ਬੁਰਜ ਨੂੰ ਨਾ ਤਾਂ ਕੋਈ ਟਾਕੀ ਹੁੰਦੀ ਸੀ, ਨਾ ਕੋਈ ਗੇਟ ਹੁੰਦਾ ਸੀਗਾ ਤੇ ਇਹ ਆਲੇ ਦੁਆਲੇ ਤੋਂ ਖੁੱਲ੍ਹਾ ਹੁੰਦਾ ਸੀਗਾ। ਪੋਹ ਦੇ ਮਹੀਨੇ ਵਿੱਚ ਸਾਹਿਬਜ਼ਾਦਿਆਂ ਨੂੰ ਇਸ ਸਥਾਨ ਤੇ ਰੱਖਿਆ ਗਿਆ ਸੀਗਾ ਤੇ ਇਹ ਬਹੁਤ ਠੰਡਾ ਸੀ, ਠੰਡੀਆਂ ਹਵਾਵਾਂ ਇਹਦੇ ਵਿੱਚ ਲੱਗਦੀਆਂ ਸੀਗੀਆਂ ਤੇ ਕਿਹਾ ਜਾਂਦਾ ਕਿ ਸਾਹਿਬਜ਼ਾਦਿਆਂ ਨੂੰ ਤੇ Mata Gujri ji ਨੂੰ ਨਾ ਤਾਂ ਕੋਈ ਉੱਪਰ ਲੈਣ ਨੂੰ ਕੱਪੜਾ ਦਿੱਤਾ ਗਿਆ ਸੀ ਤੇ ਨਾ ਉਹਨਾਂ ਨੂੰ ਕੁਛ ਖਾਣ ਪੀਣ ਲਈ ਦਿੱਤਾ ਗਿਆ ਸੀਗਾ। ਤੇ ਇਸ ਸਥਾਨ ਤੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਮੋਰਿੰਡੇ ਕੋਤਵਾਲੀ ਤੋਂ ਲਿਆ ਕੇ ਗਿਆਰਾਂ ਬਾਰਾਂ ਪੋਹ ਨੂੰ ਇਸ ਸਥਾਨ ਤੇ ਉਹਨਾਂ ਨੂੰ ਰੱਖਿਆ ਗਿਆ ਤੇ ਤੇਰਾਂ ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ ਸੀਗੀ। ਉਹ ਸਾਰੇ ਆਪਾਂ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜਦੋਂ ਸਾਹਿਬਜ਼ਾਦਿਆਂ ਨੂੰ Thanda Burj ਵਿੱਚ ਕੈਦ ਕੀਤਾ ਗਿਆ ਸੀ ਤਾਂ ਇਸ ਸਥਾਨ ਤੇ ਰਾਤ ਦੇ ਸਮੇਂ ਭਾਈ ਮੋਤੀ ਰਾਮ ਮਹਿਰਾ ਜੀ ਉਹਨਾਂ ਨੂੰ ਦੁੱਧ ਪਿਆਉਂਦੇ ਹੁੰਦੇ ਸੀਗੇ ਤੇ ਆਪਣੇ ਘਰ ਤੋਂ ਦੁੱਧ ਬਣਾ ਕੇ ਲੈ ਕੇ ਆਉਂਦੇ ਸੀਗੇ, ਦੁੱਧ ਦੀ ਸੇਵਾ ਕਰਦੇ ਸੀਗੇ ਤੇ ਇੱਥੇ ਸਿਪਾਹੀਆਂ ਨੂੰ ਉਹ ਮੋਹਰਾਂ ਦੇ ਦਿੰਦੇ ਸੀਗੇ ਆਪਣੇ ਘਰ ਤੋਂ ਨਾਲ, ਤਾਂ ਕਿ ਉਹ ਸੂਬਾ ਸਰਹੰਦ ਨੂੰ ਨਾ ਦੱਸਣ, ਤਾਂ ਕਿ ਉਹਨਾਂ ਨੂੰ ਅੰਦਰ ਲੰਘਣ ਦੇ ਦੇਣ ਸਾਹਿਬਜ਼ਾਦਿਆਂ ਦੇ ਕੋਲੇ ਤੇ ਉਹਨਾਂ ਨੂੰ ਗਰਮ ਦੁੱਧ ਪਿਆਉਂਦੇ ਸੀਗੇ, ਕਿਉਂਕਿ ਉਹ ਦਿਨਾਂ ਦੇ ਵਿੱਚ ਠੰਡ ਬਹੁਤ ਸੀ, ਪੋਹ ਦਾ ਮਹੀਨਾ ਸੀਗਾ, ਸਾਹਿਬਜ਼ਾਦੇ ਭੁੱਖੇ ਹੁੰਦੇ ਸੀ, ਨਾ ਤਾਂ ਸੂਬਾ ਸਰਹੰਦ ਉਹਨਾਂ ਨੂੰ ਕੁਛ ਖਾਣ ਲਈ ਦਿੰਦਾ ਸੀਗਾ ਤੇ ਉਹਨਾਂ ਨੂੰ ਭੁੱਖੇ ਇੱਥੇ ਰੱਖਿਆ ਜਾਂਦਾ ਸੀ। ਤੇ ਤਿੰਨੇ ਦਿਨ ਭਾਈ ਮੋਤੀ ਰਾਮ ਮਹਿਰਾ ਜੀ ਨੇ ਇਹ ਸੇਵਾ ਨਿਭਾਈ। ਇਸ ਸਥਾਨ ਤੇ ਆ ਕੇ Thanda Burj ਦੇ ਵਿੱਚ ਉਹਨਾਂ ਨੂੰ ਦੁੱਧ ਪਿਆਇਆ ਜਾਂਦਾ ਸੀਗਾ।
Thanda Burj ਵਿੱਚੋਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਜਾਇਆ ਜਾਂਦਾ ਸੀਗਾ ਤੇ ਸੂਬੇ ਦੀ ਕਚਹਿਰੀ ਵਿੱਚ ਉਹਨਾਂ ਨੂੰ ਧਰਮ ਬਦਲਣ ਲਈ ਕਿਹਾ ਜਾਂਦਾ ਸੀਗਾ ਕਿ ਉਹ ਸਿੱਖ ਧਰਮ ਛੱਡ ਦੇਣ ਤੇ ਉਹ ਮੁਗਲਾਂ ਦਾ ਧਰਮ, ਮੁਸਲਿਮ ਧਰਮ ਅਪਣਾ ਲੈਣ, ਤਾਂ ਉਹਨਾਂ ਨੂੰ ਵੱਡੇ ਵੱਡੇ ਮਹਿਲਾਂ ਵਿੱਚ ਰੱਖਿਆ ਜਾਵੇਗਾ ਤੇ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ। ਬਹੁਤ ਸਾਰੇ ਲਾਲਚ ਸਾਹਿਬਜ਼ਾਦਿਆਂ ਨੂੰ ਦਿੱਤੇ ਜਾਂਦੇ ਸੀਗੇ, ਪਰ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਕਾਇਮ ਰੱਖਿਆ, ਸਿੱਖ ਧਰਮ ਦੇ ਉੱਪਰ ਉਹ ਕਾਇਮ ਰਹੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਤਾਂ ਉਹਨਾਂ ਨੂੰ ਤੇਰਾਂ ਪੋਹ ਨੂੰ ਸੂਬਾ ਸਰਹੰਦ ਨੇ ਸ਼ਹੀਦ ਕਰਨ ਦੇ ਹੁਕਮ ਦਿੱਤੇ ਸੀਗੇ ਕਿ ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਜਾਊਗਾ, ਨੀਹਾਂ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਊਗਾ। ਤੀਸਰੇ ਦਿਨ ਜਾਣੀ ਕਿ ਜਦੋਂ ਕਚਹਿਰੀ ਲੱਗੀ ਸੂਬੇ ਦੀ, ਤਾਂ ਉਹਨਾਂ ਨੂੰ ਸ਼ਹੀਦ ਕਰਨ ਦੇ ਹੁਕਮ ਦਿੱਤੇ ਸੀਗੇ ਕਿ ਜਿਉਂਦੇ ਇਹਨਾਂ ਨੂੰ ਨੀਹਾਂ ਵਿੱਚ ਚਿਣਿਆ ਜਾਵੇ। ਜਦੋਂ ਸੂਬਾ ਸਰਹੰਦ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਫਤਵਾ ਸੁਣਾਇਆ ਤੇ ਸੂਬੇ ਦੀ ਕਚਹਿਰੀ ਵਿੱਚ ਨਵਾਬ ਮਲੇਰਕੋਟਲਾ ਨੇ, ਸ਼ੇਰ ਮੁਹੰਮਦ ਨੇ ਹਾਅ ਦਾ ਨਾਅਰਾ ਮਾਰਿਆ ਸੀ। ਉਹਨਾਂ ਨੇ ਕਿਹਾ ਸੀ ਕਿ ਆਪਣੀ ਦੁਸ਼ਮਣੀ ਇਹਨਾਂ ਦੇ ਪਿਤਾ ਜੀ ਨਾਲ ਹੈ, ਨਾ ਕਿ ਆਪਣੀ ਦੁਸ਼ਮਣੀ ਇਹਨਾਂ ਦੇ ਬੱਚਿਆਂ ਨਾਲ ਆ। ਆਪਾਂ ਨੂੰ ਆਪਣੀ ਦੁਸ਼ਮਣੀ ਦਾ ਬਦਲਾ ਇਹਨਾਂ ਦੇ ਬੱਚਿਆਂ ਤੋਂ ਨਹੀਂ ਲੈਣਾ ਚਾਹੀਦਾ। ਅਤੇ ਉਹਨਾਂ ਨੇ ਕਿਹਾ ਸੀ ਸੂਬਾ ਸਰਹੰਦ ਨੂੰ ਕਿ ਇਹ ਤੁਸੀਂ ਸਾਰਾ ਗਲਤ ਕਰ ਰਹੇ ਹੋ, ਤੁਸੀਂ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਬਹੁਤ ਜ਼ੁਲਮ ਕਰ ਰਹੇ ਹੋ, ਇਹ ਗਲਤ ਹੈ, ਇਹ ਆਪਣੇ ਧਰਮ ਦੇ ਖਿਲਾਫ ਹੈ। ਸੂਬਾ ਸਰਹੰਦ ਨਵਾਬ ਮਲੇਰਕੋਟਲਾ ਦੀ ਇੱਕ ਵੀ ਗੱਲ ਉਹਨਾਂ ਨੇ ਸੁਣੀ ਨਹੀਂ ਅਤੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਫਤਵਾ ਸੁਣਾਤਾ ਸੀ ਅਤੇ ਨੀਹਾਂ ਵਿੱਚ ਚਿਣਨ ਦਾ ਹੁਕਮ ਸੁਣਾ ਦਿੱਤਾ ਸੀ। ਅਤੇ ਮਲੇਰਕੋਟਲੇ ਦੇ ਵਿੱਚ ਨਵਾਬ ਮਲੇਰਕੋਟਲਾ ਜੀ ਦੀ ਯਾਦ ਵਿੱਚ ਗੁਰਦੁਆਰਾ ਹਾਅ ਦਾ ਨਾਅਰਾ ਬਣਾਏ ਗਏ ਨੇ ਅਤੇ ਇਸ ਤੋਂ ਅਗਲੇ ਵਲੋਗਸ ਜਿਹੜੇ ਆਉਣਗੇ ਉਹਨਾਂ ਵਿੱਚ ਆਪਾਂ ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਸ ਸਥਾਨ 'ਤੇ ਹੀ Mata Gujri ji ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਜੀ ਤੇਰ੍ਹਾਂ ਪੋਹ ਵਾਲੇ ਦਿਨ। ਤੇਰ੍ਹਾਂ ਪੋਹ ਨੂੰ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਅਤੇ ਉਸੇ ਦਿਨ Mata Gujri ji ਨੇ Thanda Burj ਵਿੱਚ ਸ਼ਹੀਦੀ ਪ੍ਰਾਪਤ ਕਰ ਲਈ ਸੀ ਜੀ। ਹੁਣ ਆਪਾਂ ਚੱਲਦੇ ਹਾਂ Thanda Burj ਦੇ ਦਰਸ਼ਨ ਕਰਦੇ ਹਾਂ, Thanda Burj ਵਿੱਚ ਮੱਥਾ ਟੇਕਦੇ ਹਾਂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਿਸ ਅਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਜੀ ਉਹ Thanda Burj, ਜਿੱਥੇ Mata Gujri ji, Baba Jorawar Singh ji ਤੇ ਬਾਬਾ ਫਤਿਹ ਸਿੰਘ ਜੀ ਨੂੰ ਮੁਗਲਾਂ ਵੱਲੋਂ ਪੋਹ ਦੇ ਮਹੀਨੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਠੰਡੇ ਬੁਰਜ ਦੇ ਅੰਦਰੋਂ ਆਪਾਂ ਦਰਸ਼ਨ ਕਰਕੇ ਆ ਗਏ ਬਾਹਰ। ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਪੋਹ ਦੇ ਮਹੀਨੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਤੇ Mata Gujri ji ਨੂੰ ਇਸ ਸਥਾਨ ਵਿੱਚ ਤੇ ਕੈਦ ਕੀਤਾ ਗਿਆ ਸੀ ਤੇ ਇਹ ਸਾਰਾ ਠੰਡੇ ਬੁਰਜ ਦਾ ਆਲਾ ਦੁਆਲਾ ਹੈ। ਕਿਹਾ ਜਾਂਦਾ ਕਿ ਉਹਨਾਂ ਸਮਿਆਂ ਵਿੱਚ ਠੰਡੇ ਬੁਰਜ ਦੇ ਪਿਛਲੇ ਪਾਸੋਂ ਦੀ ਇੱਕ ਨਦੀ ਵਗਦੀ ਸੀ ਤੇ ਇਹ ਜਿਹੜਾ ਬੁਰਜ ਸੀ ਇਹ ਪੂਰਾ ਹਵਾਦਾਰ ਸੀ, ਪੂਰਾ ਠੰਡਾ ਸੀ, ਇਸ ਕਰਕੇ Thanda Burj ਇਸ ਦਾ ਨਾਮ ਪਿਆ। ਤੇ ਛੋਟੇ ਸਾਹਿਬਜ਼ਾਦਿਆਂ ਨੇ ਇੰਨੀ ਛੋਟੀ ਉਮਰ ਵਿੱਚ ਆਪਣੇ ਲਈ ਐਡੀ ਵੱਡੀ ਕੁਰਬਾਨੀ ਕੀਤੀ, ਉਹ ਆਪਾਂ ਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ। ਤੇ ਉਹ ਆਪਣੇ ਧਰਮ 'ਤੇ ਕਾਇਮ ਰਹੇ, ਲੱਖਾਂ ਤਸੀਹੇ ਉਹਨਾਂ ਨੇ ਝੱਲੇ ਆਪਣੇ ਖਾਤਰ, ਆਪਣੇ ਧਰਮ ਨੂੰ ਕਾਇਮ ਰੱਖਣ ਖਾਤਰ, ਤੇ ਮੁਗਲਾਂ ਦੇ ਅੱਗੇ ਉਹ ਡੋਲੇ ਨਹੀਂ ਤੇ ਸਿੱਖ ਧਰਮ 'ਤੇ ਉਹ ਕਾਇਮ ਰਹੇ। ਤੇ ਮੁਗਲਾਂ ਨੇ ਉਹਨਾਂ ਨੂੰ ਕੋਈ ਕੱਪੜਾ ਵੀ ਉੱਪਰ ਨਹੀਂ ਲੈਣ ਨੂੰ ਦਿੱਤਾ ਸੀਗਾ, ਤੇ ਉਹ ਠੰਡ ਦੇ ਵਿੱਚ ਬਿਨਾਂ ਕਿਸੇ ਕੰਬਲ ਤੋਂ, ਬਿਨਾਂ ਕਿਸੇ ਆਲੇ ਦੁਆਲੇ ਕੱਪੜਾ ਲਏ ਤੋਂ ਇੱਥੇ ਰਹੇ ਤਿੰਨ ਦਿਨ Mata Gujri ji ਤੇ ਛੋਟੇ ਸਾਹਿਬਜ਼ਾਦੇ। ਤੇ ਅੱਜ ਦੇ ਸਮੇਂ ਵਿੱਚ ਬਹੁਤ ਸਾਧਨ ਹੋ ਗਏ ਨੇ ਠੰਡ ਤੋਂ ਬਚਣ ਲਈ, ਤੇ ਉਹ ਇੱਕ ਉਹ ਸਮਾਂ ਸੀ ਜਦੋਂ ਸਾਹਿਬਜ਼ਾਦਿਆਂ ਨੇ ਇਸ ਸਥਾਨ 'ਤੇ ਤਿੰਨ ਰਾਤਾਂ ਬਤੀਤ ਕੀਤੀਆਂ ਠੰਡ ਦੇ ਵਿੱਚ ਭੁੱਖਣ ਭਾਣੇ ਇਸ ਸਥਾਨ 'ਤੇ ਸਿੱਖ ਧਰਮ ਨੂੰ ਕਾਇਮ ਰੱਖਣ ਦੀ ਖਾਤਰ ਆਪਣੇ ਲਈ ਐਡੀ ਵੱਡੀ ਉਹ ਸ਼ਹਾਦਤ ਦੇ ਗਏ।
Thanda Burj ਦੇ ਆਪਾਂ ਦਰਸ਼ਨ ਕਰ ਲਏ ਜੀ। ਹੁਣ ਆਪਾਂ ਚੱਲਾਂਗੇ ਦੂਸਰੇ ਸਥਾਨ ਵੱਲ, ਜਿੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀਗਾ। ਤੇ ਉਧਰ ਨੂੰ ਚੱਲਦੇ ਹਾਂ ਆਪਾਂ ਹੁਣ, ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੰਗਤਾਂ ਦਾ ਬਹੁਤ ਇਕੱਠ ਹੈ ਤੇ ਸ਼ਹੀਦੀ ਜੋੜ ਮੇਲ ਨੇੜੇ ਆ ਗਏ, ਉਸ ਕਰਕੇ ਸੰਗਤਾਂ ਇੱਥੇ Fatehgarh Sahib ਬਹੁਤ ਪਹਿਲਾਂ ਹੀ ਮਤਲਬ ਆਉਣ ਲੱਗ ਜਾਂਦੀਆਂ ਨੇ। ਤੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਲੰਗਰ ਵੀ ਸ਼ੁਰੂ ਹੋਣ ਲੱਗ ਗਏ। ਹੁਣ ਚੱਲਾਂਗੇ ਆਪਾਂ ਦਰਬਾਰ ਸਾਹਿਬ ਤੇ ਭੋਰਾ ਸਾਹਿਬ 'ਚ, ਨਾਲੇ ਦਰਸ਼ਨ ਕਰਵਾਵਾਂਗੇ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਨੀਹਾਂ ਵਿੱਚ ਚਿਣ ਕੇ। ਹੁਣ ਆਪਾਂ ਚੱਲਾਂਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੇ ਇਸ ਦਰਬਾਰ ਸਾਹਿਬ ਦੇ ਨੀਚੇ ਵਾਲੇ ਪਾਸੇ ਭੋਰਾ ਸਾਹਿਬ ਬਣੇ ਹੋਏ ਨੇ, ਜਿਸ ਸਥਾਨ ਤੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀਗਾ। ਉਸ ਸਥਾਨ ਦੇ ਵੀ ਆਪਾਂ ਦਰਸ਼ਨ ਕਰਾਂਗੇ।
ਜੀਉ ਪਿੰਡ ਸਭ ਇਸ ਦਾ, ਸਭ ਸੇ ਦੇ ਆਧਾਰ, ਸਭ ਸੈ ਦੇ ਆਧਾਰ, ਸਭ ਸੈ ਦੇ ਆਧਾਰ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ। ਹਉ ਬਲਿਹਾਰੀ ਤਿਨ ਕੋ, ਤਿਨ ਧਿਆਇਆ ਹਰਿ ਨਿਰੰਕਾਰ, ਤਿਨ ਧਿਆਇਆ ਹਰਿ ਨਿਰੰਕਾਰ, ਤਿਨ ਧਿਆਇਆ ਹਰਿ। ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ। ਜਿਨਾ ਪਛਾਤਾ ਸੱਚ ਚੁੰਮਾ ਪੈਰ ਨੂੰ। ਜਿਨਾ ਪਛਾਤਾ ਸੱਚ ਚੁੰਮਾ ਪੈਰ ਨੂੰ, ਤਿਨ ਤਨ ਜਣੇ ਦੀ ਮਾਂ ਆਏ ਸਫਲ ਸੇ, ਤਿਨ ਤਨ ਜਣੇ ਦੀ ਮਾਂ ਆਏ ਸਫਲ ਸੇ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਵੇਖ ਸਦਾ ਬੈਠੇ ਕਬੀਰ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਵੇਖ ਸਦਾ ਬੈਠੇ ਕਬੀਰ। ਚਰਨ ਕਮਲ, ਚਰਨ ਕਮਲ, ਚਿਤ ਰਹਿਓ ਸਮਾਇ।
ਹੁਣ ਜਾ ਰਹੇ ਹਾਂ ਜੀ ਆਪਾਂ ਭੋਰਾ ਸਾਹਿਬ ਵਿੱਚ ਦਰਸ਼ਨ ਕਰਨ, ਜਿਸ ਸਥਾਨ ਤੇ ਧੰਨ ਧੰਨ Baba Jorawar Singh ji ਤੇ ਧੰਨ ਧੰਨ Baba fateh Singh ji ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ।
ਜਿਸ ਪਵਿੱਤਰ ਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ Baba Jorawar Singh ji ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ ਜੀ। ਅਤੇ ਉੱਥੇ ਹੁਣ ਪਾਲਕੀ ਸਾਹਿਬ ਸੁਸ਼ੋਭਿਤ ਨੇ ਜੀ। ਇਸ ਸਥਾਨ ਤੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ।
ਚੱਲੀ ਚਲੋ ਵਾਹਿਗੁਰੂ ਜੀ, ਖੜੋ ਨਾ ਜੀ ਰਸਤੇ 'ਚ। ਚੱਲੀ ਚਲੋ ਵਾਹਿਗੁਰੂ ਜੀ।
ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ। ਇਸ ਸਥਾਨ ਤੇ ਉਹ ਗਲਾਸ ਪਏ ਨੇ ਜਿਨ੍ਹਾਂ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਹੁੰਦੇ ਸੀਗੇ Thanda Burj ਦੇ ਵਿੱਚ ਜਾ ਕੇ। ਇਹ ਆ ਗਿਆ ਬੋਰਡ, ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ। ਤੇ ਅੰਦਰ ਚੱਲਾਂਗੇ, ਦਰਸ਼ਨ ਕਰਾਂਗੇ। ਤੇ ਉੱਪਰ ਦਰਬਾਰ ਸਾਹਿਬ ਨੇ, ਨੀਚੇ ਭੋਰਾ ਸਾਹਿਬ ਦੇ ਵਿੱਚ ਉਹ ਗਲਾਸ ਪਏ ਨੇ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਜਾਂਦਾ ਸੀਗਾ ਜੀ ਭਾਈ ਮੋਤੀ ਰਾਮ ਮਹਿਰਾ ਜੀ ਵੱਲੋਂ। ਆਹ ਸਾਰਾ ਇਤਿਹਾਸ ਦਾ ਬੋਰਡ ਆ ਗਿਆ।
ਇੱਥੇ ਸਾਰਾ ਭਾਈ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਲਿਖ ਕੇ ਦੱਸਿਆ ਗਿਆ ਹੈ ਅਤੇ ਇਤਿਹਾਸ ਵਿੱਚ ਦੱਸਿਆ ਜਾਂਦਾ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ ਵਜ਼ੀਰ ਖਾਂ ਵੱਲੋਂ, ਮੁਗਲਾਂ ਵੱਲੋਂ, ਕਿਉਂਕਿ ਵਜ਼ੀਰ ਖਾਂ ਨੇ ਹੁਕਮ ਦਿੱਤੇ ਹੋਏ ਸੀਗੇ ਜੋ ਕੋਈ ਵੀ guru Gobind Singh Ji ਦੇ ਪਰਿਵਾਰ ਦੀ ਮਦਦ ਕਰੂਗਾ ਉਸ ਨੂੰ ਕੋਹਲੂ ਵਿੱਚ ਜਿੰਦਾ ਪੀੜ ਦਿੱਤਾ ਜਾਊਗਾ। ਅਤੇ ਵਜ਼ੀਰ ਖਾਂ ਨੇ ਉਸੇ ਤਰ੍ਹਾਂ ਕੀਤਾ। ਜਦੋਂ ਉਸ ਨੂੰ ਪਤਾ ਲੱਗਿਆ ਕਿ ਭਾਈ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਤਿੰਨੋਂ ਦਿਨ Thanda Burj ਵਿੱਚ ਜਾ ਕੇ, ਤਾਂ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਪਰਿਵਾਰ ਸਮੇਤ, ਉਹਨਾਂ ਦੇ ਛੋਟੇ ਬੱਚੇ ਸਮੇਤ ਜਿੰਦਾ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ।
ਵਿੱਚ ਪਹਾੜਾਂ ਸਤਿਗੁਰਾ ਇੱਕ ਕੀਤੀ ਪੁਰੀ ਤਿਆਰ, ਜਿਹਦਾ ਰੱਖਿਆ ਨਾਮ ਅਨੰਦਪੁਰੀ, ਜੋ ਪੁਰੀਆਂ ਦੀ ਸਰਦਾਰ, ਜਿਹਨੂੰ ਅਰਸ਼ੋਂ ਆਉਂਦੇ ਦੇਵਤੇ ਤੇ ਕਰਨ ਲਈ ਦੀਦਾਰ, ਜਿਹਦੇ ਚਾਹੀਂ ਪਾਸੇ ਸ਼ਾਨਦਾਰ ਕਿਲੇ ਬਣਾਏ ਚਾਰ, ਜਿਹਦੀ ਰਾਖੀ ਕਰਨੇ ਵਾਸਤੇ ਸਿੰਘ ਰੱਖੇ ਕਈ ਹਜ਼ਾਰ, ਉਥੇ ਸ਼ਸਤਰਧਾਰੀ ਸੂਰਮੇ ਨਿਤ ਚੜ੍ਹਦੇ ਚੋਟ ਨਗਾਰੇ ਮਾਰ, ਉਹਨੂੰ ਸੜ ਕੇ ਵੇਖ ਪਹਾੜੀਏ, ਉਹਨਾਂ ਚਿੱਤ ਵਿੱਚ ਰੱਖੀ ਹਾਰ।
ਹੁਣ ਆਪਾਂ ਉਹ ਗਲਾਸਾਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਇਸ ਭੋਰਾ ਸਾਹਿਬ ਵਿੱਚ ਉਹ ਗਲਾਸ ਨੇ ਅਤੇ ਜਿਹਨਾਂ ਗਲਾਸਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਛਕਿਆ ਸੀ। ਭਾਈ ਮੋਤੀ ਰਾਮ ਮਹਿਰਾ ਜੀ ਆਪਣੇ ਘਰ ਤੋਂ ਦੁੱਧ ਤਿਆਰ ਕਰਕੇ ਛੋਟੇ ਸਾਹਿਬਜ਼ਾਦਿਆਂ ਲਈ ਲੈ ਕੇ ਜਾਂਦੇ ਸੀ। ਉਹ ਗਲਾਸ ਅੱਜ ਵੀ ਇੱਥੇ ਮੌਜੂਦ ਨੇ ਜੀ ਭੋਰਾ ਸਾਹਿਬ ਵਿੱਚ। ਇਸ ਸਮੇਂ ਤੁਸੀਂ ਜਿਹੜੇ ਗਲਾਸਾਂ ਦੇ ਦਰਸ਼ਨ ਕਰ ਰਹੇ ਹੋ, ਇਹ ਉਹੀ ਪਵਿੱਤਰ ਗਲਾਸ ਨੇ ਜੀ ਜਿਨ੍ਹਾਂ 'ਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਛਕਿਆ ਸੀ। ਭਾਈ ਮੋਤੀ ਰਾਮ ਮਹਿਰਾ ਜੀ ਉਹਨਾਂ ਨੂੰ ਦੁੱਧ ਛਕਾਉਂਦੇ ਹੁੰਦੇ ਸੀਗੇ Thanda Burj ਵਿੱਚ ਜਾ ਕੇ। ਇਸ ਤਸਵੀਰ ਵਿੱਚ ਸਾਰਾ Thanda Burj ਦਾ ਦ੍ਰਿਸ਼ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਜਾਂਦਾ ਸੀ। ਅਤੇ ਇਸ ਤਸਵੀਰ ਵਿੱਚ ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਜੀ ਜਦੋਂ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ ਸੀਗਾ।
ਕਟਮਲ ਕਬੂ ਨ ਛੱਡ ਖੇਤ। ਛੱਡ ਪੁਰੀ ਅਨੰਦਾਂ ਦੀ, ਬਾਜਾਂ ਵਾਲੇ ਕਰੀ ਤਿਆਰੀ। ਸੀ ਕੁਦਰਤ ਰਾਣੀ ਨੇ ਤੱਕ ਕੇ ਧਾ ਅੰਬਰ ਜੋ ਮਾਰੀ। ਸੀ ਕੁਦਰਤ ਰਾਣੀ ਨੇ ਤੱਕ ਕੇ ਧਾ ਅੰਬਰ ਜੋ ਮਾਰੀ।
ਆਪਾਂ ਹੁਣ ਦਰਸ਼ਨ ਕਰੇ ਨੇ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ, ਉਹ ਗਲਾਸਾਂ ਦੇ ਤੁਹਾਨੂੰ ਦਰਸ਼ਨ ਕਰਾਏ ਨੇ ਜਿਨ੍ਹਾਂ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਦੁੱਧ ਪਿਲਾਉਂਦੇ ਹੁੰਦੇ ਸੀਗੇ। ਕਿਸੇ ਸਮੇਂ ਉਹ ਗਲਾਸਾਂ ਵਿੱਚ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ। ਤੇ ਹੁਣ ਆਪਾਂ ਇਸ ਤੋਂ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ। ਅੱਗੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਬਿਮਾਨਗੜ੍ਹ ਸਾਹਿਬ ਵਿਖੇ, ਉੱਥੇ ਚੱਲਾਂਗੇ ਹੁਣ ਆਪਾਂ।